ਇਹਨਾਂ ਮੱਝਾਂ ਦੀ ਦੋਸਤੋ ਜੇ ਤੁਸੀਂ ਸੁੰਦਰਤਾ ਦੇਖੋਗੇ ਤਾਂ ਤੁਹਾਨੂੰ ਪਸੰਦ ਆਊ, ਕਿਉਂਕਿ ਬਿਲਕੁਲ ਛੋਟੀਆਂ ਛੋਟੀਆਂ ਲੱਤਾਂ ਦੀਆਂ ਮੱਝਾਂ।
ਕੋਈ ਬਟਨ ਨਾ ਛੇੜੀ ਚੰਗਾ, ਬਟਨ ਨਾ ਛੇੜੀ ਕੋਈ।
ਤੇ ਇਸ ਮਲਕੀ ਦੀ ਮਾਂ ਵੀ ਬਾਈ ਜੀ ਹੋਰਾਂ ਦੇ ਕੋਲ ਆ, ਇਹਦੀ ਧੀ ਵੀ ਇਹਨਾਂ ਦੇ ਕੋਲ ਆ। ਮਤਲਬ ਜਿਹੜਾ ਕੱਟਾ ਹੁਣ ਮੱਝ ਦੇ ਥੱਲੇ ਛੱਡਿਆ ਹੈ, ਇਹਦੀ ਭੈਣ ਵੀ ਇਹਨਾਂ ਕੋਲ ਦੁੱਧ ਤੇ ਚੱਲ ਰਹੀ ਹੈ। ਕੋਸ਼ਿਸ਼ ਕਰਾਂਗੇ ਉਹ ਵੀ ਜ਼ਰੂਰ ਤੁਹਾਨੂੰ ਹੋ ਸਕਿਆ ਤਾਂ ਅੱਜ ਹੀ, ਤੇ ਨਹੀਂ ਫੇਰ ਕਦੇ ਲਾਈਵ ਜ਼ਰੂਰ ਦਿਖਾਵਾਂਗੇ। ਉਹ ਵੀ ਸੂਈ ਵੀ ਹੈ, ਥੋੜ੍ਹਾ ਟਾਈਮ ਹੋਇਆ। ਮੇਰੇ ਖਿਆਲ 'ਚ ਨੀਲੀ ਰਾਵੀ ਨਸਲ ਦੇ ਵਿੱਚ ਇਹ ਪਹਿਲਾ ਕੱਟਾ ਤੁਸੀਂ ਦੋਸਤੋ ਦੇਖੋਗੇ ਜਿਹੜਾ ਲਾਈਵ ਮਿਲਕਿੰਗ ਦੇ ਵਿੱਚ ਤੁਸੀਂ ਦੇਖ ਰਹੇ ਹੋ। ਹਾਲਾਂਕਿ ਸਾਹਣ ਬਹੁਤ ਚੰਗੇ ਆਏ ਆ, ਪਰ ਉਹਨਾਂ ਦੀ ਮਾਂ ਬਾਰੇ ਦੱਸਿਆ ਜਾਂਦਾ ਵੀ ਇਹ ਇੰਨੇ ਦੁੱਧ 'ਤੇ ਸੀਗੀਆਂ, ਪਰ ਇਹ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਇਹ ਕਿੰਨੇ ਦੁੱਧ 'ਤੇ ਚੱਲਦੀ ਹੈ। ਇਸ ਕੱਟੇ ਦੀ ਇਹਦੇ ਟੀਕੇ ਤਿਆਰ ਕਰਾਉਣ ਤੋਂ ਪਹਿਲਾਂ ਤੁਹਾਨੂੰ ਇਹਦੀ ਮਾਂ ਦਾ ਫੁੱਲ ਰਿਕਾਰਡ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਦੋਸਤੋ, ਕਿਉਂਕਿ ਇਹ ਅਜੇ ਬੱਚਾ ਛੋਟੀ ਉਮਰ ਦੇ ਵਿੱਚ ਹੈ ਤੇ ਉਦੋਂ ਤੱਕ ਇਹਦਾ ਜਿਹੜਾ ਪੂਰੇ ਸਾਲ ਦਾ ਫੁੱਲ ਲੈਕਟੇਸ਼ਨ ਦਾ ਦੁੱਧ ਵੀ ਆਪਣੇ ਸਾਹਮਣੇ ਆ ਜਾਣਾ ਵੀ ਇਹਨੇ ਕਿੰਨਾ ਦੁੱਧ ਕੀਤਾ। ਸੋ ਉਹ ਖਾਸ ਗੱਲ ਹੋਊਗੀ ਇਸ ਕੱਟੇ ਦੀ।
ਕਿਤਨੇ ਬੰਨੀ ਹੈ ਯਾਰ ਹੈ ਅਗਲੇ ਪਾਸੇ ਬੰਨੀ ਉਹਨਾਂ ਬੰਨ ਦੇ
ਇੱਧਰ ਲੱਭੀ।
ਹੂੰ ਚਲੋ।
ਦੋ ਕਰ
ਇਹਦੀ ਇਨਫੋਰਮੇਸ਼ਨ ਵੀਰ ਜੀ, ਇਹ ਕਿੰਨਵਾਂ ਸੂਆ ਜਾਂ ਇਹ ਤੁਹਾਨੂੰ ਮੈਂ ਬਾਈ ਜੀ ਹੋਰਾਂ ਤੋਂ ਬਾਅਦ ਦੇ ਵਿੱਚ ਲੈ ਜਾਊਂਗਾ। ਪਹਿਲਾਂ ਇਹ ਆਪਾਂ ਇਹਦੀ ਮਿਲਕਿੰਗ ਜਿਹੜੀ ਉਹ ਦਿਖਾ ਲਈਏ, ਉਸ ਤੋਂ ਬਾਅਦ 'ਚ ਜ਼ਰੂਰ ਤੁਹਾਨੂੰ ਕੋਸ਼ਿਸ਼ ਕਰੂੰਗਾ ਇਹਦੀ ਫੁੱਲ ਡਿਟੇਲ।
ਇੱਧਰ ਫੜਾ ਦੇ।
ਹਾਲਾਂਕਿ ਇੱਕ ਵੀਡੀਓ ਚੈਨਲ ਉੱਤੇ ਪਈ ਹੈ ਮੱਲ ਡੇਅਰੀ ਫਾਰਮ, ਜੇ ਤੁਸੀਂ ਸਰਚ ਕਰੋ ਤਾਂ ਉਹ ਆਪਣੇ ਚੈਨਲ 'ਤੇ ਵੀਡੀਓ ਆ ਜੂਗੀ ਦੋਸਤੋ। ਉਹਦੇ 'ਤੇ ਤੁਸੀਂ ਇਸ ਮੱਝ ਦੀ ਫੁੱਲ ਡਿਟੇਲ ਦੇਖ ਲਓਗੇ।
ਚੱਲ ਤੂੰ ਮਾਈ
ਉਦੋਂ ਤਾਜ਼ੀ ਸੂਈ ਸੀ ਤੇ ਉਹਦੇ 'ਚ ਇਹ ਤੁਹਾਨੂੰ ਤੋਰ ਕੇ ਵੀ ਦਿਖਾਈ ਸੀ, ਇਹਦਾ ਆਰਡਰ, ਇਹਦਾ ਹਵਾਨਾ ਕਿੱਦਾਂ ਦਾ, ਉਹ ਸਾਰਾ ਕੁਛ ਤੁਹਾਡੇ ਸਾਹਮਣੇ ਹੈ, ਉਸ ਵੀਡੀਓ ਦੇ ਵਿੱਚ ਹੈਗਾ, ਡਿਟੇਲ ਉਹਦੇ 'ਚ ਫੁੱਲ ਹੈ। ਇਹ ਬਾਈ ਜੀ ਇੱਕ ਵੀਰ ਪੁੱਛ ਰਹੇ ਆ ਕਿੱਥੇ ਹੈ ਮੱਝਾਂ। ਇਹ ਮੱਲ ਡੇਅਰੀ ਫਾਰਮ ਪਿੰਡ ਦੁਲਚੀ ਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੈ। ਇਹ ਵੀਰ ਸੰਤਾਲੀ ਦੇ ਵੇਲੇ ਪਾਕਿਸਤਾਨ ਦੇ ਵਿੱਚੋਂ ਉੱਠ ਕੇ ਇੱਧਰ ਆਏ ਸੀ। ਇੱਧਰ ਆ ਕੇ ਇਹਨਾਂ ਨੇ ਨੀਲੀ ਰਾਵੀ ਨਸਲ ਦੇ ਉੱਤੇ ਕੰਮ ਕੀਤਾ। ਜਿਹੜੀ ਸਰਦਾਰੀ ਉੱਥੇ ਇਹ ਛੱਡ ਕੇ ਆਏ ਸੀਗੇ ਸੰਤਾਲੀ ਦੇ ਵੇਲੇ, ਉਹ ਬਾਈ ਜੀ ਹੋਰੀ ਦੱਸਦੇ ਆ ਵੀ ਉਹ ਮੱਝਾਂ ਨੇ ਇਹਨਾਂ ਨੂੰ ਨੀਲੀ ਰਾਵੀ ਨਸਲ ਨੂੰ ਪਿਆਰ ਇਹਨਾਂ ਨੇ ਕੀਤਾ ਤੇ ਉਸ ਨਸਲ ਨੇ ਜਿਹੜਾ ਹੈਗਾ ਇਹਨਾਂ ਨੂੰ।
ਥੋੜਾ ਛਾਣ ਲੈ ਬਾਲੀ ਥੋੜਾ ਛਾਣ ਪਾ ਪੁੱਤਰ, ਛੇਤੀ ਲੈ, ਛੇਤੀ
ਠੀਕ ਹੈ ਬਾਈ ਜੀ, ਬਾਲਟੀ ਦੋਸਤੋ ਦੇਖ ਸਕਦੇ ਹਾਂ, ਬਿਲਕੁਲ ਖਾਲੀ ਬਾਲਟੀ ਹੈ। ਸੋ ਉਹ ਠੀਕ ਹੈ ਬਾਈ।
ਛੇਤੀ ਕਰ।
ਦੋਸਤੋ ਵੀਡੀਓ ਦੀ ਕੁਆਲਿਟੀ ਕਿੱਦਾਂ ਦੀ ਆ ਰਹੀ ਹੈ ਜ਼ਰੂਰ ਦੱਸਿਓ ਜੀ। ਬਾਕੀ ਤੁਸੀਂ ਧਾਰ ਵੱਜਦੀ ਤੋਂ ਤੁਹਾਨੂੰ ਖੜਕਾ ਬਾਲਟੀ ਦਾ ਸੁਣਦਾ ਹੋਣਾ।
ਨਹੀਂ, ਚੋਣੀ ਸ਼ੁਰੂ ਕਰ।
ਸ਼ੇਅਰ ਜ਼ਰੂਰ ਕਰ ਦਿਓ ਜੇ ਦੋਸਤੋ, ਜੇ ਕੋਈ ਦੋ ਚਾਰ ਗਰੁੱਪਾਂ ਦੇ ਵਿੱਚ ਤੁਸੀਂ ਚੱਲ ਰਹੇ ਹੋ ਤੇ, ਕਿਉਂਕਿ ਇਹ ਸਿਰਫ ਇਹਨਾਂ ਚੀਜ਼ਾਂ ਦੇ ਵਿੱਚੋਂ ਇਹ ਨਹੀਂ ਕੋਈ ਦੋਸਤੋ ਕੋਈ ਮੈਂ ਪਰਸਨਲੀ ਕੋਈ ਲਾਹਾ ਲੈਣਾ, ਬਸ ਇੱਕ ਸ਼ੌਂਕ ਆ ਤੇ ਇੱਕ ਤੁਹਾਡਾ ਪਿਆਰ ਇੰਨਾ ਮਿਲ ਰਿਹਾ ਵੀ ਕੋਸ਼ਿਸ਼ ਆ ਵੀ ਤੁਹਾਨੂੰ ਇੱਦਾਂ ਜਿਹੜਾ ਹੈਗਾ ਘਰ ਬੈਠਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਦਿਖਾਵਾਂ ਵੀ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਪਸੰਦ ਆਉਣ, ਤੁਸੀਂ ਘਰੇ ਬੈਠੇ ਇੰਜੋਏ ਕਰੋ ਦੇਖੋ।
ਚੋਣੀ ਸ਼ੁਰੂ ਕਰ ਦੇ। ਨਾਲ ਲਾ ਕੇ ਚੋਣੀ ਸ਼ੁਰੂ ਕਰ ਦੇ। ਕਿਵੇਂ ਆ, ਕਿਵੇਂ ਸ਼ਾਨ ਪਾ। ਆਵਾ ਚੋਣਾ ਸ਼ਾਨ ਪਾਤਾ ਹੀ।
ਜਿੰਨਾ ਵੀ ਦੁੱਧ ਹੋਊ, ਅੱਜ ਪਹਿਲੀ ਚੁਆਈ ਆ ਦੋਸਤੋ, ਇਹਦੇ 'ਚ ਇਹਨੂੰ ਖਾਲੀ ਕਰ ਰਹੇ ਆ। ਇਹ ਮਿਲਕਿੰਗ ਮਤਲਬ ਖਾਲੀ ਕਰਨ ਦੇ ਟਾਈਮ ਦੀ ਮਿਲਕਿੰਗ ਆ ਦੋਸਤੋ, ਇਹ ਫਾਈਨਲ ਮਿਲਕਿੰਗ ਤੁਹਾਨੂੰ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਜਿੰਨੀਆਂ ਹੋ ਸਕੀਆਂ ਦੋ ਤਿੰਨ ਵਾਰ ਇਹਦੀ ਜਿਹੜੀ ਮਿਲਕਿੰਗ ਚੱਲੂਗੀ।
ਹੂੰ
ਜ਼ਰੂਰ ਦੋਸਤੋ ਸ਼ੇਅਰ ਕਰ ਦਿਓ ਜਿੰਨੇ ਕੁ ਪੇਜਾਂ ਦੇ ਵਿੱਚ, ਗਰੁੱਪਾਂ 'ਚ ਤੁਸੀਂ ਕਰ ਸਕਦੇ ਹੋ। ਹਾਲਾਂਕਿ ਇੱਕ ਸੌ ਚਾਲੀ ਪੰਤਾਲੀ ਵੀਰ ਜੁੜੇ ਹੋਏ ਆ। ਮੌਸਮ ਵੀ ਥੋੜ੍ਹਾ ਦੋਸਤੋ ਖਰਾਬ ਚੱਲ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਪੰਜਾਬ ਦੇ ਵਿੱਚ ਜਿਹੜਾ ਬਾਰਿਸ਼ ਦਾ ਟਾਈਮ ਹੈ, ਸੋ ਉਹਦੇ ਕਰਕੇ ਥੋੜ੍ਹਾ ਜਿਹਾ ਮੌਸਮ ਜਿਹੜਾ ਉਹ ਖਰਾਬ ਚੱਲ ਰਿਹਾ। ਇਹ ਦੋਨੇ ਵੀਰ ਮੇਜਰ ਸਿੰਘ ਮੱਲ ਅਤੇ ਦੂਜਾ ਵੀਰ ਹੈ, ਇਹ ਦੋਨੇ ਅੱਜ ਜਿਹੜਾ ਹੁਣ ਦੇ ਟਾਈਮ 'ਚ ਇਹਨਾਂ ਮੱਝਾਂ ਨੂੰ ਸੰਭਾਲ ਰਹੇ ਆ। ਇਸ ਫਾਰਮ ਦੇ ਜਿਹੜੇ ਮਾਲਕ ਹੈ, ਇਹ ਓਨਰ ਹੈ। ਸ਼ੌਂਕ ਸ਼ੁਰੂ ਤੋਂ ਨੀਲੀ ਰਾਵੀ ਨਸਲ ਦਾ ਤੇ ਪੁਰਾਣੀ ਬਲੱਡ ਲਾਈਨ ਦੋਸਤੋ ਇਹਨਾਂ ਕੋਲ ਤੁਰੀ ਆ ਰਹੀ ਹੈ। ਅੱਜ ਵੀ ਪੁਰਾਣੀ ਮੱਝ ਹੈਗੀ ਹੈ ਜਿਹਦੀ ਇਹ ਧੀ, ਜਿਹਦੀ ਲਾਈਵ ਮਿਲਕਿੰਗ ਚੱਲ ਰਹੀ ਹੈ, ਸੂਣ ਦੇ ਬਿਲਕੁਲ ਨੇੜੇ ਹੈ।
ਉਹ ਆਈ ਆ, ਫੜ ਲਾ, ਆ ਵੀ ਫੜ ਲਾ।
ਫਾਰਮ ਦੀ ਵੀਡੀਓ ਦੋਸਤੋ ਤੁਸੀਂ ਦੇਖ ਸਕਦੇ ਹੋ, ਇਸ ਚੈਨਲ ਦੇ ਉੱਤੇ ਪਈ ਹੈ, ਸਿਦਕ ਡੇਅਰੀ ਫਾਰਮਿੰਗ ਦੇ ਉੱਤੇ।
ਬਸ
ਇਹ ਦਿਖਾ ਦੀ ਵੀਰ ਖਾਲੀ ਬਾਲਟੀ ਮਾੜੀ ਦੂਜੀ ਵੀ। ਸਹੀ ਹੈ ਬਈ, ਸਹੀ ਹੈ।
ਥੋੜਾ ਲਾ ਥਾਣ ਫੜ ਤੂੰ ਦੂਰ ਕੇ ਥਾਣ ਥਾਣ।
ਇਹ ਦੋਸਤੋ ਇਹ ਲਾਈਵ ਮਿਲਕਿੰਗ ਪਹਿਲੀ ਵਾਰ ਮਲਕੀ ਮੱਝ ਦੀ ਖਾਲੀ ਕਰਨ ਦੇ ਟਾਈਮ ਇਹ ਦੁੱਧ ਤੁਹਾਨੂੰ ਦਿਖਾਵਾਂਗੇ। ਕੋਸ਼ਿਸ਼ ਹੈ ਹਰੇਕ ਪੱਖ ਤੋਂ ਤੁਹਾਨੂੰ ਪੂਰਾ ਕਲੀਅਰ ਦਿਖਾਉਣ ਦੀ। ਫਿਰੋਜ਼ਪੁਰ ਜ਼ਿਲ੍ਹਾ ਬਾਈ ਜੀ, ਪਿੰਡ ਦੁਲਚੀ ਕੇ, ਫਾਰਮ ਦਾ ਨਾਮ ਮੱਲ ਡੇਅਰੀ ਫਾਰਮ। ਮੇਰਾ ਪਿੰਡ ਬਾਈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆ, ਫਰੀਦਕੋਟ ਤੋਂ ਬਾਰਾਂ ਕਿਲੋਮੀਟਰ, ਲਗਭਗ ਇੱਥੋਂ ਪੈਂਹਠ ਸੱਤਰ ਕਿਲੋਮੀਟਰ ਮੇਰੇ ਖਿਆਲ 'ਚ ਹੋਊਗਾ ਮੇਰਾ ਪਿੰਡ।
ਦੋਸਤੋ, ਮੱਝ ਦੀ ਜਿਹੜੀ ਮਿਲਕਿੰਗ ਹੋ ਰਹੀ ਹੈ ਉਹਦੇ ਤੋਂ ਅੰਦਾਜ਼ਾ ਇਹ ਵੀ ਲੱਗਦਾ ਵੀ ਇਹਦੀ ਜਿਹੜੀ ਚਵਾਈ ਆ ਬੜੀ ਸੌਫਟ ਹੋਊਗੀ, ਪੋਲੀ ਧਾਰ ਦੀ ਇਹ ਮੱਝ ਹੋਊਗੀ, ਕਿਉਂਕਿ ਬਹੁਤ ਛੇਤੀ ਬਾਈ ਨੇ ਇੱਕ ਬਾਲਟੀ ਜਿਹੜੀ ਆ ਉਹ ਇਹ ਦੁੱਧ ਨਾਲ ਚੋ ਕੇ ਭਰ ਲਈ ਹੈ। ਨਵਦੀਪ ਵੀਰ, ਸਾਰੀ ਡਿਟੇਲ ਤੁਹਾਨੂੰ ਅਗਲੀ ਮਿਲਕਿੰਗ ਦੇ ਵਿੱਚ ਜੋ ਜੁੜਾਂਗੇ, ਜਿਹੜੇ ਤੁਹਾਡੇ ਕੁਐਸਚਨ ਹੈ ਉਹ ਸਾਰੇ ਬਾਈ ਜੀ ਹੋਰਾਂ ਤੋਂ ਕਨਫਰਮ ਕਰਕੇ ਸਾਰਾ ਕੁਝ ਤੁਹਾਨੂੰ ਦੱਸੂਗਾ ਮੈਂ ਜ਼ਰੂਰ।
ਮੈਂ ਚੈੱਕ ਕਰ ਲਓ ਜੀ, ਖਾਲੀ ਕਰਤੀ।
ਠੀਕ ਹੈ ਬਾਈ ਜੀ। ਦੋਸਤੋ, ਬਿਲਕੁਲ ਖਾਲੀ ਹੈ ਮੱਝ, ਕੋਸ਼ਿਸ਼ ਕਰਦਾ ਤੁਹਾਨੂੰ ਦਿਖਾਉਣ ਦੀ, ਹਾਲਾਂਕਿ ਇਹ ਦੁੱਧ ਵੀ ਤੁਹਾਨੂੰ ਦਿਖਾਵਾਂਗੇ।
ਆਹ ਵੇਖੋ ਜੀ।
ਬਸ ਛੱਡ ਦੇ ਬਾਈ, ਨੇੜੇ ਨਾ ਕੋਈ ਕਰੇ ਨਾ। ਥਣ ਦੋਸਤੋ ਬਿਲਕੁਲ ਤੁਸੀਂ ਦੇਖੋਗੇ ਖਾਲੀ ਹੈ, ਕੋਈ ਇਹਨਾਂ ਦੇ ਵਿੱਚ ਦੁੱਧ ਨਹੀਂ। ਬਾਕੀ ਮੈਂ ਪਹਿਲਾਂ ਵੀ ਇਹ ਗੱਲਾਂ ਤੁਹਾਡੇ ਨਾਲ ਕਰਦਾ ਰਿਹਾ ਵੀ ਜਿੰਨੀ ਕੋਸ਼ਿਸ਼ ਕਰ ਰਹੇ ਹਾਂ ਆਪਦੇ ਚੈਨਲ ਦੇ ਮਾਧਿਅਮ ਨਾਲ, ਉਹ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਨ ਦੀ ਕਰ ਰਹੇ ਹਾਂ, ਤੇ ਇਹ ਕੋਸ਼ਿਸ਼ ਹਮੇਸ਼ਾ ਰਹੂਗੀ ਜਿੰਨਾ ਚਿਰ ਦੋਸਤੋ ਇਹ ਚੈਨਲ ਚੱਲੂ।
ਠੀਕ ਹੈ ਜੀ। ਬਾਲਟੀ ਕੀ ਬਾਲਟੀ ਦੇ ਬਾਲਟੀ ਦੇ ਬਾਲਟੀ ਬਾਲਟੀਆਂ ਬਾਲਟੀਆਂ ਪਿੱਛੇ ਰੱਖ ਪਿੱਛੇ।
ਠੀਕ ਹੈ ਜੀ, ਕੰਡੇ ਵੱਲ ਲੈ ਚੱਲੋ। ਸਾਹਮਣੇ ਤੁਹਾਡੇ ਦੋਸਤੋ ਇਹ ਬਾਲਟੀਆਂ ਰਹਿਣਗੀਆਂ। ਕੰਡਾ ਔਨ ਕਰ ਲਓ ਬਾਈ ਜੀ।
ਉੱਤੇ ਰੱਖ ਦੀ, ਉਹ ਨਾਲ ਰੱਖ ਦੇ, ਦੂਰ ਉੱਤੇ ਰੱਖ ਦੇ।
ਕੰਡੇ ਉੱਤੇ ਜ਼ੀਰੋ ਦੋਸਤੋ ਤੁਸੀਂ ਚੈੱਕ ਕਰ ਲਓ, ਦੁੱਧ ਉੱਤੇ ਹੀ ਰਹਿਣ ਦਿਓ ਵੀਰ। ਹਾਂ, ਤੇ ਵੱਟਾ ਰੱਖਿਓ ਜੀ ਵੀਰੇ ਇਹਦੇ।
ਠੀਕ ਹੈ ਜੀ।
ਦੋਸਤੋ ਜ਼ੀਰੋ ਤੁਸੀਂ ਦੇਖ ਸਕਦੇ ਆ।
ਲਾ ਕਿਲੋ ਦਾ ਵੱਟਾ
ਠੀਕ ਹੈ ਵੀਰੇ, ਰੱਖ ਦੇ, ਵੱਟਾ ਬਾਅਦ ਚ ਦਿਖਾ ਦਿੰਦਾ। ਪੂਰਾ ਇੱਕ ਕਿਲੋ ਦੋਸਤੋ ਤੁਸੀਂ ਦੇਖ ਸਕਦੇ ਆ, ਇਹ ਵੱਟਾ ਨਵਾਂ ਵੱਟਾ ਹੈ ਤੇ ਇਹ ਤੁਹਾਨੂੰ ਮੈਂ ਦਿਖਾ ਦੂੰਗਾ ਦੋਸਤੋ, ਚੈੱਕ ਕਰਾ ਦੂੰਗਾ। ਦੇਖ ਸਕਦੇ ਹੋ ਦੋਸਤੋ ਇੱਕ ਕਿਲੋ ਵੱਟਾ ਸਾਹਮਣੇ ਤੁਸੀਂ ਕਿਲੋ। ਠੀਕ ਹੈ ਵੀਰੇ, ਵੱਟਾ ਕਰਦੇ ਸਾਈਡ ਤੇ।
ਵਿਖਾ ਦੇ ਵੱਟਾ, ਵੱਟਾ ਬਾਹਰ ਖਾ
ਵੱਟਾ ਦੋਸਤੋ ਇੱਕ ਕਿਲੋ ਦਾ, ਪੂਰਾ ਇੱਕ ਕਿਲੋ ਦਾ, ਇਹ ਤੁਹਾਨੂੰ ਮੈਂ ਜ਼ਰੂਰ ਚੈੱਕ ਕਰਵਾ ਦਿੰਦਾ।
ਬੰਦ ਬਾਲਟੀ ਬਾਲਟੀ
ਬਾਲਟੀ ਹਾਲਾਂਕਿ ਸਾਹਮਣੇ ਰਹੂਗੀ, ਇੱਕ ਕਿਲੋ ਦਾ ਵੱਟਾ। ਠੀਕ ਹੈ ਵੀਰੇ,
ਜ਼ੀਰੋ ਕਰ ਦਈਏ।
ਕਰ ਦੇ ਦੋਸਤੋ ਜ਼ੀਰੋ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੀ ਉੱਤੇ ਕੈਨੀ ਰੱਖੀ ਸੀ ਉਹਦਾ weight tear ਕਰਤਾ। ਦੁੱਧ ਬਾਈ ਜੀ ਹੌਲੀ ਪਾ ਦਿਓ ਤੁਸੀਂ, ਜਿੰਨਾ ਦੁੱਧ ਦੋਸਤੋ ਇਹ ਖਾਲੀ ਕਰਨ ਦੇ ਟਾਈਮ ਆਊਗਾ ਉਹ ਤੁਹਾਡੇ ਸਾਹਮਣੇ ਆ ਜਾਣਾ।
ਇੱਧਰ
ਬਾਕੀ ਮਿਲਕਿੰਗ ਇਹਦੀ ਇਸ ਮੱਝ ਦੀ ਕੋਸ਼ਿਸ਼ ਹੈ ਜੇ ਮੌਸਮ ਸਹੀ ਰਹਿੰਦਾ ਤਾਂ ਚਾਰ ਟਾਈਮ ਤੁਹਾਨੂੰ ਦਿਖਾਉਣ ਦੀ।
ਪਾ ਦੇ ਪਾ ਦੇ ਪਾ ਦੇ ਪਾ ਦੇ ਸਾਰੇ ਪਾ ਪਾ ਦੇ ਪਾ ਦੇ ਪਾ ਦੇ ਪਾ ਦੇ ਰੱਖ ਦੇ ਚੱਲ। ਉਹ ਵਿੱਚ ਪਾ ਲੈ, ਇੱਦਾਂ ਹੀ ਪਾ ਲੈਣਾ, ਮਾੜਾ ਮਾੜਾ ਕਰ, ਉਹ ਨਾ ਸਾਫ਼ ਕਰੀ, ਇਹ ਮਾੜਾ ਘੁਮਾ ਲਾ ਐਂ ਨਾ।
ਸੋ ਤਿੰਨ ਟਾਈਮ ਹਜੇ ਹੋਰ ਚਵਾਈ ਹੋਊਗੀ।
ਬਾਲਟੀ ਦੋਸਤੋ ਖਾਲੀ ਹੋ ਗਈ ਹੈ। ਦੁੱਧ ਜਿਹੜਾ ਦੋਸਤੋ ਤੁਹਾਨੂੰ ਸਾਹਮਣੇ ਦਿਖਾ ਦੂੰਗਾ, ਲਗਭਗ ਤੁਸੀਂ ਦੇਖ ਹੀ ਰਹੇ ਹੋ ਦਸ ਕਿਲੋ ਤੋਂ ਉੱਤੇ ਚੱਲ ਰਿਹਾ।
ਚਲੋ
ਬਾਕੀ ਫਾਈਨਲ ਜਿਹੜਾ ਉਹ ਜਦੋਂ ਬਾਈ, ਠੀਕ ਹੈ ਜੀ ਦੋਸਤੋ, ਦਸ ਕਿਲੋ ਤੇ ਛੇ ਸੌ ਦਸ ਗ੍ਰਾਮ ਇਹ ਖਾਲੀ ਕਰਨ ਦੇ ਟਾਈਮ ਆ, ਹਾਲਾਂਕਿ ਕਾਊਂਟ ਨਹੀਂ ਕਰਾਂਗੇ, ਇਹ ਤੋਂ ਬਾਅਦ 'ਚ ਤਿੰਨ ਟਾਈਮ ਤੁਹਾਨੂੰ ਮਿਲਕਿੰਗ ਦਿਖਾਉਣੀ ਹੈ।
ਠੀਕ।
ਫਿਰ ਵੀ ਤੁਸੀਂ ਦੋਸਤੋ ਦੁੱਧ ਜਿਹੜਾ ਉਹ ਚੈੱਕ ਕਰ ਸਕਦੇ ਆ, ਦਸ ਕਿਲੋ ਛੇ ਸੌ ਦਸ ਗ੍ਰਾਮ ਇਹ ਇਹ ਦੁੱਧ ਜਿਹੜਾ ਮਲਕੀ ਦਾ ਖਾਲੀ ਕਰਨ ਦੇ ਟਾਈਮ ਦਾ। ਸੋ ਧੰਨਵਾਦ ਦੋਸਤੋ, ਤੁਸੀਂ ਬਹੁਤ ਵੱਡੀ ਗਿਣਤੀ 'ਚ ਜੁੜੇ ਆ, ਦੋ ਸੌ ਸਤਾਹਠ ਵੀਰ ਜਿਹੜੇ ਆ ਉਹ ਇਸ ਲਾਈਵ ਨੂੰ ਦੇਖ ਰਹੇ ਆ।
ਇਹਦੀ ਝੋਟੀ ਜਵਾਨੀ।
ਤੇ ਮਿਹਰਬਾਨੀ।
ਹੂੰ ਹੂੰ।